ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿੱਥੇ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਏ ਗਏ ਨੇ, ਉੱਥੇ ਹੀ ਤਲਵੰਡੀ ਸਾਬੋ ਦੇ ਨਾਲ ਲੱਗਦੇ ਪਿੰਡ ਮਲਕਾਣਾ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਭੋਗ ਤੋਂ ਬਾਅਦ ਗੁਰੂ ਕਾ ਲੰਗਰ ਆ ਜਿਹੜਾ ਉਹ ਟੁੱਟ ਵਰਤਾਇਆ ਗਿਆ। ਸਮੂਹ ਨਗਰ ਨਿਵਾਸੀ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਸਜਾਏ ਗਏ ਨੇ। ਆਓ ਦਰਸ਼ਨ ਕਰਵਾਉਣੇ ਆ ਨਗਰ ਕੀਰਤਨ ਦੇ। ਇਸ ਪੋਸਟ ਨੂੰ ਵਾਹਿਗੁਰੂ ਲਿਖ ਕੇ ਸ਼ੇਅਰ ਕਰੋ।
ਕੰਮ ਕੀਤਾ ਲੋੜੀਏ, ਆਖਿਆ ਗੁਰਾਂ ਦੇ ਕੋਲੋਂ ਲੈ, ਜਿਹੜਾ ਕੰਮ ਕੀਤਾ ਲੋੜੀਏ ਪਹਿਲਾਂ। ਆਖਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਆਖਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਗਹਿਣਾ ਬੇੜਾ ਮੇਰੀ ਜਿੰਦੜੀ ਦਾ।
ਅੰਮ੍ਰਿਤ ਵੇਲੇ ਲੱਗਦੀ ਗੁਰੂ ਜੀ ਤੇਰੀ ਬਾਣੀ, ਬਾਣੀ ਮਿੱਠੀ ਲੱਗਦੀ ਗੁਰੂ ਜੀ ਤੇਰੀ ਬਾਣੀ। ਮੇਰੀਏ ਬਾਣੀ ਪੜ੍ਹ ਲੈ ਨੀ ਮਾਣੇ ਜਿੰਦੇ ਮੇਰੀਏ, ਮੇਰੀਏ ਬਾਣੀ ਪੜ੍ਹ ਲੈ ਨੀ ਮਾਣੇ ਜਿੰਦੇ ਮੇਰੀਏ। ਔਖੇ ਵੇਲੇ ਕੰਮ ਆਊਗੀ, ਕੰਮ ਆਊਗੀ ਨੀ ਬਾਣੀ ਪੜ੍ਹ ਲੈ ਨੀ ਮਾਣੀ ਜਿੰਦੇ ਮੇਰੀਏ, ਮੇਰੀਏ ਬਾਣੀ ਪੜ੍ਹ ਲੈ ਨੀ ਮਾਣੇ ਜਿੰਦੇ ਮੇਰੀਏ। ਦਾਰੂ ਬਣ ਸਾਰਿਆਂ ਦੁੱਖਾਂ ਦੀ ਦਾਰੂ, ਦਾਰੂ ਬਣ ਸਾਰਿਆਂ ਦੁੱਖਾਂ ਦੀ ਦਾਰੂ। ਬਾਣੀ ਤੇਰੀ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਬਣੇ ਸਾਰਿਆਂ ਦੁੱਖਾਂ ਦੀ ਦਾਰੂ, ਦਾਰੂ ਬਣੇ ਸਾਰਿਆਂ ਦੁੱਖਾਂ ਦੀ ਦਾਰੂ। ਦਾਏ ਰੱਬ ਮਿਲਦਾ ਗਰੀਬੀ ਦਾ ਏ, ਦਾਏ ਰੱਬ ਮਿਲਦਾ ਗਰੀਬੀ ਦਾ ਏ।
ਸੋ ਬੇਅੰਤ ਮਾਨ ਸਨਮਾਨ ਵੀ ਹੈ ਭਾਈ ਬੀਬੀਆਂ ਭੈਣਾਂ ਵੱਲੋਂ ਬਹੁਤ ਬਹੁਤ ਧੰਨਵਾਦ। ਨਾਮਾਂ ਥਾਵਾਂ ਨੂੰ ਮਹਾਰਾਜ ਆਪ ਜਾਣਦੇ ਹੈ। ਹੋਰ ਆਪਾਂ ਹੁਣ ਕਵਿਤਾਵਾਂ ਹੋਰ ਸੁਣਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ। ਗੋਬਿੰਦ ਸਿੰਘ ਜੀ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ।
ਗੋਬਿੰਦ ਸਿੰਘ ਜੀ ਆਏ ਜਮਾ ਸ਼ੇਰਾ ਵਾਲਾ ਪਹਿਨ ਕੇ, ਗੁਰੂ ਗੋਬਿੰਦ ਸਿੰਘ ਜੀ ਆਏ। ਅੰਮ੍ਰਿਤ ਦੇ ਮਿੱਠੀ ਲੱਗਦੀ ਗੁਰੂ ਜੀ ਤੇਰੀ ਬਾਣੀ, ਬਾਣੀ ਮਿੱਠੀ ਲੱਗਦੀ ਗੁਰੂ ਜੀ ਤੇਰੀ ਬਾਣੀ। ਮੇਰੀਏ ਬਾਣੀ ਪੜ੍ਹ ਲੈਣੀ ਮਾਣੇ ਜਿੰਦੇ ਮੇਰੀਏ, ਮੇਰੀਏ ਬਾਣੀ ਪੜ੍ਹ ਲੈਣੀ ਮਾਣੇ ਜਿੰਦੇ ਮੇਰੀਏ। ਔਖੇ ਵੇਲੇ ਕੰਮ ਆਊਗੀ, ਕੰਮ ਆਊਗੀ ਨੀ ਬਾਣੀ ਪੜ੍ਹ ਲੈਣੀ ਮਾਣੀ ਜਿੰਦੇ ਮੇਰੀਏ, ਮੇਰੀਏ ਬਾਣੀ ਪੜ੍ਹ ਲੈਣੀ ਮਾਣੇ ਜਿੰਦੇ ਮੇਰੀਏ। ਦਾਰੂ।
ਇਹ ਦ- ਦਮਦਮਾ ਸਾਹਿਬ ਦੀ ਧਰਤੀ ਤੋਂ ਅੱਜ ਗੱਤਕਾ ਫੌਜ ਦਮਦਮਾ ਸਾਹਿਬ ਤੋਂ ਪਹੁੰਚੀ ਹੋਈ ਆ ਔਰ ਸਤਿਗੁਰੂ ਸਾਹਿਬ ਦੀ ਰਹਿਮਤ ਹੈ। ਇਹ ਗੱਤਕਾ ਟੀਮ, ਜੇ ਮੈਂ ਛੋਟੇ ਭੁਜੰਗੀ ਦੀ ਗੱਲ ਕਰਾਂ ਤਾਂ ਨੈਸ਼ਨਲ ਦੇ ਵਿੱਚੋਂ ਇਸ ਬੱਚੇ ਨੇ ਗੋਲਡ ਮੈਡਲ ਪ੍ਰਾਪਤ ਕੀਤਾ ਔਰ ਸਕੂਲ ਖੇਡਾਂ ਦੇ ਵਿੱਚੋਂ ਮੰਨਤ ਕੁਮਾਰ ਆ ਜਿਹੜਾ ਮੰਨਤ ਸਿੰਘ ਬਣਿਆ, ਇਸ ਬੱਚੇ ਨੇ ਸਿਲਵਰ ਮੈਡਲ ਪ੍ਰਾਪਤ ਕੀਤਾ। ਤੇ ਜੇ ਕਾਲਜ ਦੀਆਂ ਗੱਲਾਂ ਕਰੀਏ ਤਾਂ ਇੰਟਰਵਰਸਿਟੀ ਦੇ ਵਿੱਚੋਂ ਰਵੀ ਸਿੰਘ ਦੀ ਏ ਕੇ ਸੰਤਾਲੀ ਵਾਲੇ ਇਸ ਭੁਜੰਗੀ ਨੇ ਪੂਰੇ ਭਾਰਤ ਦੇ ਵਿੱਚੋਂ ਦੋ ਗੋਲਡ ਮੈਡਲ ਪ੍ਰਾਪਤ ਕੀਤੇ ਨੇ ਹੁਣੇ ਦਮਦਮਾ ਸਾਹਿਬ ਦੀ ਧਰਤੀ ਤੇ। ਮਨਵੀਰ ਸਿੰਘ ਜੀ, ਆਕਾਸ਼ਦੀਪ ਸਿੰਘ ਜੀ ਘੁੱਦਾ ਔਰ ਸਤਿਗੁਰੂ ਦੀ ਕਿਰਪਾ ਦੇ ਨਾਲ ਨੈਸ਼ਨਲ ਗੋਲਡ ਮੈਡਲਿਸਟ ਬੱਚੇ ਆ ਔਰ ਸਤਿਗੁਰੂ ਦੀ ਰਹਿਮਤ ਨਾਲ ਇਹ ਬਾਣੀ ਬਾਣੇ ਦਾ ਪ੍ਰਚਾਰ ਕਰ ਰਹੇ ਨੇ। ਉੱਥੇ ਸਪੋਰਟਸ ਦੇ ਵਿੱਚ ਵੀ ਬਹੁਤ ਸਾਰੀਆਂ ਮੱਲਾਂ ਮਾਰ ਰਹੇ ਨੇ। ਗੁਰੂ ਕਾਸ਼ੀ ਯੂਨੀਵਰਸਿਟੀ ਦੀ ਟੀਮ ਦੀ ਇਹਨਾਂ ਨੇ ਅਗਵਾਈ ਕੀਤੀ ਔਰ ਪੂਰੇ ਭਾਰਤ ਦੇ ਵਿੱਚੋਂ ਇਹ ਟੀਮ ਚੈਂਪੀਅਨ ਬਣ ਕੇ ਆਈ ਆ। ਹੁਣ ਪੱਚੀ ਦਸੰਬਰ ਤੋਂ ਲੈ ਕੇ ਤੀਹ ਦਸੰਬਰ ਤੱਕ ਜੈਪੁਰ ਗਿਆਨ ਵਿਹਾਰ ਯੂਨੀਵਰਸਿਟੀ ਦੇ ਵਿੱਚ ਗੱਤਕਾ ਚੈਂਪੀਅਨਸ਼ਿਪ ਹੋਈ ਸੀ। ਉਹਦੇ ਵਿੱਚੋਂ ਇਹਨਾਂ ਯੋਧਿਆਂ ਨੇ ਪੂਰੀ ਚੈਂਪੀਅਨਸ਼ਿਪ ਦੇ ਇਹ ਸੁਪਰਸਟਾਰ ਨੇ, ਭਾਰਤ ਦੇ ਸੁਪਰਸਟਾਰ ਅੱਜ ਮਲਕਾਣੇ ਦੇ ਵਿੱਚ ਪਹੁੰਚੇ ਆ। ਸੋ ਆਓ ਇਹਨਾਂ ਭੁਜੰਗ ਫੌਜਾਂ ਤੋਂ ਆਪਾਂ ਸ਼ਸਤਰ ਵਿਦਿਆ ਦੇ ਜੌਹਰ ਦੇਖਾਂਗੇ। ਮੈਂ ਫਿਰ ਬੇਨਤੀ ਕਰ
ਪਹੁੰਚ ਗਿਆ। ਅਨੇਕ ਤਰ੍ਹਾਂ ਦੀ ਪਰ ਫਿਰ ਵੀ ਬੱਚਿਆਂ ਦੀ ਕਲਾ ਹੈ ਉਹ ਵਰਤੀ। ਆਓ ਪ੍ਰੇਮ ਦੇ ਨਾਲ ਆਪਾਂ ਧਾਰਨਾ ਦੇ ਤਹਿਤ
ਜਿਹੜੀ ਫੌਜ ਆ ਸਾਰੀ ਸਾਰੀ ਫੌਜ ਦਾ ਸਤਿਕਾਰ ਕੀਤਾ ਜਾ ਰਿਹਾ। ਬਾਬਾ ਦਲੇਰ ਸਿੰਘ ਜੀ।
ਸੋ ਬੇਅੰਤ ਮਾਨ ਸਨਮਾਨ ਵੀ ਹੈ ਭਾਈ ਬੀਬੀਆਂ ਭੈਣਾਂ ਵੱਲੋਂ ਬਹੁਤ ਬਹੁਤ ਧੰਨਵਾਦ। ਨਾਮਾਂ ਥਾਵਾਂ ਨੂੰ ਮਹਾਰਾਜ ਆਪ ਜਾਣਦੇ ਹੈ। ਹੋਰ ਆਪਾਂ ਹੁਣ ਕਵਿਤਾਵਾਂ ਹੋਰ ਸੁਣਾਂਗੇ।
ਵਾਹਿਗੁਰੂ ਜੀ।
ਓਏ ਗਾਹਾਂ ਗਾਹਾਂ ਕਾਰੀ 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 ਚੱਲ ਓਏ ਕਾਂਚੀ ਕਾਂਚੀ ਪਾਈ ਆ ਤਾਂ ਕਾਂਚੀ ਆ ਗਾਹਾਂ ਕਰ ਦੇ। ਹਾਂਜੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਵਤਾਰ ਗੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅੱਜ ਮਲਕਾਣਾ ਨਗਰ ਦੇ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਫੁੱਲਾਂ ਲੱਦੀ ਦੇ ਵਿੱਚ ਪਾਲਕੀ ਦੇ ਵਿੱਚ ਸੁਸ਼ੋਭਿਤ ਹੋ ਕੇ ਵੱਖੋ ਵੱਖਰੇ ਪੜਾਵਾਂ ਤੋਂ ਹੁੰਦੇ ਹੋਏ ਇਸ ਸਮਾਪਤੀ ਵਾਲੇ ਪੜਾਅ ਤੇ ਪਹੁੰਚੇ ਆ ਔਰ ਸਮੁੱਚੀਆਂ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀਆਂ ਭਰੀਆਂ ਨੇ। ਉੱਥੇ ਹੀ ਗੱਤਕਾ ਫੌਜ ਦਮਦਮਾ ਸਾਹਿਬ ਦੀ ਸਮੁੱਚੀ ਟੀਮ ਵੱਲੋਂ, ਜੋ ਇੰਟਰਨੈਸ਼ਨਲ ਦਸ਼ਮੇਸ਼ ਗੱਤਕਾ ਅਕੈਡਮੀ ਤਲਵੰਡੀ ਸਾਬੋ ਵੱਲੋਂ ਇਸ ਨਗਰ ਦੇ ਵਿੱਚ ਸ਼ਸਤਰ ਵਿੱਦਿਆ ਦੇ ਜੌਹਰ ਚੜ੍ਹਦੀ ਕਲਾ ਦੇ ਨਾਲ ਦਿਖਾਏ ਗਏ ਨੇ। ਇਹ ਜਿਹੜੇ ਸਿੰਘ ਨੇ, ਸਤਿਗੁਰੂ ਸਾਹਿਬ ਦੀ ਰਹਿਮਤ ਹੈ, ਜਿੱਥੇ ਬਾਣੀ ਤੇ ਬਾਣੇ ਦਾ ਪ੍ਰਚਾਰ ਕਰ ਰਹੇ, ਨਗਰ ਕੀਰਤਨਾਂ ਦੇ ਵਿੱਚ ਇਹ ਹਾਜ਼ਰੀਆਂ ਭਰਦੇ ਨੇ, ਉੱਥੇ ਹੀ ਇਹ ਐਜ਼ ਅ ਸਪੋਰਟਸ ਬਹੁਤ ਵੱਡੀਆਂ ਮੱਲਾਂ ਇਹਨਾਂ ਸਿੰਘਾਂ ਨੇ, ਇਸ ਟੀਮ ਗੱਤਕਾ ਫੌਜ ਦਮਦਮਾ ਸਾਹਿਬ ਦੇ ਯੋਧਿਆਂ ਨੇ ਮਾਰੀਆਂ ਨੇ। ਸਕੂਲ ਖੇਡਾਂ ਦੇ ਵਿੱਚੋਂ ਇਹਨਾਂ ਬੱਚਿਆਂ ਨੇ ਮੁਕਤਸਰ ਸਾਹਿਬ ਦੀ ਧਰਤੀ ਚੋਂ ਸਿਲਵਰ ਮੈਡਲ, ਗੋਲਡ ਮੈਡਲ ਪ੍ਰਾਪਤ ਕੀਤੇ ਨੇ ਔਰ ਹੁਣੇ ਹੀ ਜੈਪੁਰ ਗਿਆਨ ਵਿਹਾਰ ਯੂਨੀਵਰਸਿਟੀ ਵਿਖੇ ਜੋ ਪੱਚੀ ਦਸੰਬਰ ਤੋਂ ਲੈ ਕੇ ਤੀਹ ਦਸੰਬਰ ਤੱਕ ਆਲ ਇੰਡੀਆ ਇੰਟਰਵਰਸਿਟੀ ਗੱਤਕਾ ਚੈਂਪੀਅਨਸ਼ਿਪ ਕਰਵਾਈ ਗਈ, ਜਿਸ ਵਿੱਚ ਲਗਭਗ ਪੂਰੇ ਭਾਰਤ ਦੀਆਂ ਵੱਖੋ ਵੱਖਰੀਆਂ ਬਵੰਜਾ ਯੂਨੀਵਰਸਿਟੀਆਂ ਨੇ ਹਿੱਸਾ ਲਿਆ। ਉਹਦੇ ਵਿੱਚੋਂ ਰਵੀ ਸਿੰਘ ਜੀ ਕੁੰਡਲ, ਜਿਨ੍ਹਾਂ ਨੇ ਸਤਿਗੁਰੂ ਸਾਹਿਬ ਦੀ ਰਹਿਮਤ ਦੇ ਨਾਲ ਗੋਲਡ ਮੈਡਲ ਹਾਸਲ ਕੀਤਾ ਔਰ ਪੂਰੀ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੀ ਟੀਮ ਚੈਂਪੀਅਨ ਬਣ ਕੇ ਆਈ ਆ, ਜੋ ਦਮਦਮਾ ਸਾਹਿਬ ਦੀ ਸਮੁੱਚੇ ਇਲਾਕੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਆ। ਇਸ ਦੇ ਲਈ ਅਸੀਂ ਸਾਡੇ ਅਤੀ ਸਤਿਕਾਰਯੋਗ ਤੇ ਸਨਮਾਨਯੋਗ ਜਥੇਦਾਰ ਸਰਦਾਰ ਮੋਹਨ ਸਿੰਘ ਜੀ ਬੰਗੀ, ਜੋ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ ਆ ਔਰ ਬਹੁਤ ਵੱਡੀ ਸਪੋਰਟ ਆ, ਜਿਹੜੀ ਬੱਚਿਆਂ ਨੂੰ ਹਮੇਸ਼ਾ ਹੌਸਲਾ ਅਫਜ਼ਾਈ ਦਿੰਦੇ ਰਹਿੰਦੇ ਨੇ। ਸੋ ਬਹੁਤ ਧੰਨਵਾਦ ਆ, ਸਤਿਗੁਰੂ ਸਾਹਿਬ ਦਾ ਸ਼ੁਕਰਾਨਾ, ਸੰਗਤ ਦੀ ਅਸੀਸ ਆ। ਇਹ ਬੱਚੇ ਇਸੇ ਤਰ੍ਹਾਂ ਵੱਡੀਆਂ ਮੱਲਾਂ ਮਾਰਦੇ ਰਹਿਣ, ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਗੱਤਕਾ ਜੋ ਸਿੱਖਾਂ ਦੀ ਵਿਰਾਸਤੀ ਗੇਮ ਆ, ਇਹ ਨੈਸ਼ਨਲ ਦੇ ਵਿੱਚ ਜੋ ਪਾਰਟਿਸਪੇਸ਼ਨ ਬੱਚੇ ਕਰ ਰਹੇ ਆ, ਜਿਹਦੇ ਨਾਲ ਬੱਚਿਆਂ ਦੀ ਬਿਲਕੁਲ ਫ੍ਰੀ ਪੜ੍ਹਾਈ ਕਰਵਾਈ ਜਾ ਰਹੀ ਹੈ ਔਰ ਬਹੁਤ ਸਾਰੇ ਬੈਨੀਫਿਟ ਬੱਚਿਆਂ ਨੂੰ ਮਿਲ ਰਹੇ ਆ। ਸਤਿਗੁਰੂ ਸਾਹਿਬ ਕਿਰਪਾ ਕਰਨ, ਇਸ ਗੇਮ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਕਿਉਂਕਿ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਧਰਮਯੁੱਧ ਕਲਾ, ਇਹਦੇ ਲਈ ਸਾਨੂੰ ਮਾਣ ਹੋਣਾ ਚਾਹੀਦਾ ਕਿ ਸਾਡੇ ਬੱਚੇ ਜਿੱਥੇ ਇਹ ਨਗਰ ਕੀਰਤਨਾਂ ਦੇ ਵਿੱਚ ਗੱਤਕੇ ਦੇ ਜੌਹਰ ਦਿਖਾਉਂਦੇ ਆ, ਉੱਥੇ ਇਹ ਵੱਡੀਆਂ ਪ੍ਰਾਪਤੀਆਂ ਨੈਸ਼ਨਲ ਲੈਵਲ ਤੇ ਵੀ ਮਾਰ ਰਹੇ ਨੇ ਔਰ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਵੀ ਇਹ ਪ੍ਰਾਪਤੀਆਂ ਕਰਦੇ ਰਹਿਣ, ਇਹੀ ਸਾਡੀ ਅਰਦਾਸ ਹੈ ਔਰ ਸਤਿਗੁਰੂ ਸਾਹਿਬ ਇਸੇ ਤਰ੍ਹਾਂ ਸਾਡੇ ਤੋਂ ਇਹ ਸੇਵਾਵਾਂ ਲੈਂਦੇ ਰਹਿਣ। ਸਮੁੱਚੀ ਗੱਤਕਾ ਫੌਜ ਦਮਦਮਾ ਸਾਹਿਬ ਵੱਲੋਂ ਸਮੁੱਚੀਆਂ ਸੰਗਤਾਂ ਨੂੰ, ਜਿੱਥੋਂ ਤੱਕ ਇਹ ਮੀਡੀਆ ਵਾਲੇ ਵੀਰਾਂ ਦੇ ਚੈਨਲ ਦਾ ਏਰੀਆ, ਸਮੁੱਚੀ ਸੰਗਤ ਨੂੰ ਗੱਤਕਾ ਫੌਜ ਵੱਲੋਂ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।